ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ ਆ ਕੋਈ ਸਿਰਫ ਸੁਨੀਲ ਜਾਖੜ ਦੀ ਜ਼ਬਾਨੀ ਨਹੀਂ ਇਹਦੇ ਪੁਖਤਾ ਸਬੂਤ ਹੈ ਭਗਵੰਤ ਮਾਨ ਜੀ ਦੀ ਬਣੀ ਸਰਕਾਰ ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ ਆਮ ਆਗਮਨੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ ਰਾਗਵ ਚੱਡਾ ਜੀ ਸੰਜੇ ਸਿੰਘ ਜੀ ਤੇ ਹੋਰ ਇਸ ਕਿਸਮ ਦੇ ਜਿਹੜੇ ਵਿਜੇਂਦਰ ਸਿੰਘ ਵਿਜੇਂਦਰ ਜੀ ਕੋ ਜਿਹੜੇ ਜੈਨ ਸਾਹਿਬ ਇਹਨਾਂ ਦੀ ਦੇਖ ਰੇਖ ਚ ਉਹੀ ਢੱਲ ਸਾਹਿਬ ਅੱਜ ਪੰਜਾਬ ਦੇ दारू ਦੇ ਤੰਦੇ ਦੇ ਅੰਦਰ 40% ਉਹਨਾਂ ਦਾ ਹਿੱਸਾ ਹੈਗਾ ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾ ਚ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਐ ਇੱਥੇ ਅੰਨੇ ਵਾ दारू ਵੀ ਕੋ ਮੰਡੀ ਜਾਊਗੀ ਤੇ ਉਹ ਜਿਹੜਾ ਕਰੋਨਾ ਹਾਰ ਰੁਪਿਆ ਇਹਨਾਂ ਨੇ दारू ਚੋਂ ਪੰਜਾਬ ਦਾ ਨੁਕਸਾਨ ਕੀਤਾ ਕਿਉਂਕਿ ਜਿਸ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੁੱਖ ਮੰਤਰੀ ਐਨਫੋਰਸਮੈਂਟ ਡਾਇਰੈਕਟੋਰੇਟ ED ਦੇ ਗਿਰਫਤਗੀ ਹੈ ਤੇ ਉਹਨਾਂ ਨੂੰ 6 ਦਿਨ ਦਾ ਰਿਮਾਂਡ ਮਿਲਿਆ ਹੈ। ਉਹੀ ਦਿੱਲੀ ਪਾਲਿਸੀ ਪੰਜਾਬ ਦੇ ਅੰਦਰ ਲਾਗੂ ਕੀਤੀ ਗਈ। ਆ ਕੋਈ ਸਿਰਫ ਸੁਨੀਲ ਜਾਖੜ ਦੀ ਜ਼ਬਾਨੀ ਨਹੀਂ। ਇਹਦੇ ਪੁਖਤਾ ਸਬੂਤ ਹੈ ਕਿਉਂਕਿ ਇਨਫੋਰਸਮੈਂਟ ਡਾਇਰੈਕਟੋਰੇਟ ਕੋਲ ਜਾਣ ਕੇਸ ਜਾਣ ਤੋਂ ਪਹਿਲਾਂ ਜਿਹੜੀ ਕੰਪਲੇਂਟ ਸੀਬੀਆਈ ਕੋਲ ਹੋਈ ਸੀ ਇਸੇ ਦਿੱਲੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਉਹਦੇ ਅੰਦਰ ਡਾਕੂਮੈਂਟਰੀ ਐਵੀਡੈਂਸ ਹੈ ਜਿਹਦੇ ਤਹਿਤ 30 ਮਈ 2022 ਨੂੰ ਦਿੱਲੀ ਦੇ ਅੰਦਰ ਦਿੱਲੀ ਦੇ ਉਸ ਸਮੇਂ ਦੇ ਡਿਪਟੀ ਚੀਫ ਮਿਨਿਸਟਰ ਮਨੀਸ਼ ਸੋਧਿਆ ਜੀ ਦੇ ਮਕਾਨ ਦੇ ਉੱਤੇ ਇੱਕ ਮੀਟਿੰਗ ਹੋਈ ਜਿਹਦੇ ਵਿੱਚ ਪੰਜਾਬ ਸਰਕਾਰ ਦੇ ਐਕਸਾਈਜ਼ ਮਿਨਿਸਟਰ ਤੇ ਜਿਹੜੇ ਫਾਈਨਾਂਸ ਮਿਨਿਸਟਰ ਵੀ ਹੈ ਦਲਜੀਤ ਚੀਮਾ ਜੀ ਉਹ ਚੀਮਾ ਸਾਹਿਬ ਉਥੇ ਮੌਜੂਦ ਸੀਗੇ ਹਰਪਾਲ ਚੀਮਾ ਜੀ ਸੌਰੀ ਹਰਪਾਲ ਚੀਮਾ ਜੀ ਉਥੇ ਮੌਜੂਦ ਸੀਗੇ ਉਹਨਾਂ ਦੇ ਨਾਲ ਹੀ ਉੱਥੇ ਰਾਗਵ ਚੱਡਾ ਜੀ ਮੈਂਬਰ ਆਫ ਪਾਰਲੀਮੈਂਟ ਉਦੋਂ ਦਾ ਸ਼ਾਇਦ ਮੈਂਬਰ ਆਫ ਪਾਰਲੀਮੈਂਟ ਵੀ ਹੈ ਨਹੀਂ ਸੀਗੇ ਉਹ ਵੀ ਉੱਥੇ ਮੌਜੂਦ ਸੀਗੇ ਤੇ ਉਹਨਾਂ ਦੇ ਨਾਲ ਪੰਜਾਬ ਦੇ ਜਿਹੜੇ ਅਧਿਕਾਰੀ ਸੀਗੇ ਚਾਹ ਕੈਪਸ਼ਨਾ ਜੀ ਸੀਗੇ ਚਾਹ ਵਰੁਣ ਰੂਜਮ ਜੀ ਸੀਗੇ ਤੇ ਹੋਰ ਵੱਖ-ਵੱਖ ਅਧਿਕਾਰੀ ਉੱਥੇ ਸੀਗੇ ਜਿੱਥੇ ਜਿਹੜੇ ਲੋਕ ਸਾਊਥ ਗਰੁੱਪ ਦੇ ਅੱਜ ਜੇਲ੍ਹ 'ਚ ਬੈਠੇ ਆ ਉਹ ਸਾਊਥ ਗਰੁੱਪ ਦੇ ਨੁਮਾਇੰਦੇ ਵੀ ਉੱਥੇ ਬੈਠੇ ਸੀਗੇ ਇਹ ਉੱਥੇ ਹੀ ਆਪਨਸੀ ਡਿਸਾਈਡ ਕੀਤੀ ਗਈ ਦਿੱਲੀ ਦੇ ਵਿੱਚ ਇੰਪਲੀਮੈਂਟ ਕੀਤੀ ਗਈ ਸੁਨੀਲ ਜਾਖੜ ਜਾਂ ਭਾਜਪਾ ਐਵੇਂ ਕਿਸੇ ਦੇ ਉੱਤੇ ਲਾਂਚ ਲਾਉਣ ਵਾਸਤੇ ਇਹ ਗੱਲ ਨਹੀਂ ਕਹਿ ਰਹੀ ਜਿਹੜਾ ਮੈਂ ਗੱਲ ਕਰ ਰਿਹਾ ਪੁਖਤਾ ਸਬੂਤਾਂ ਦੇ ਆਧਾਰ ਤੇ ਐਨਆਈਸੀ ਹੈਟ ਵਿਦ ਫੁੱਲ ਰਿਸਪੌਂਸਿਬਿਲਟੀ ਪੂਰੀ ਜ਼ਿੰਮੇਵਾਰੀ ਦੇ ਨਾਲ ਮੈਂ ਇਲਜ਼ਾਮ ਨੇ ਤੇ ਲਾ ਰਿਹਾ ਕਿਉਂਕਿ ਮੈਂ ਐਵੇਂ ਨਹੀਂ ਚੀਮਾ ਸਾਹਿਬ ਦਾ ਨਾਮ ਚਾਲੇ ਖਿੱਚ ਲਿਆ ਐਵੇਂ ਨਹੀਂ ਰਾਗਵ ਚੱਡਾ ਜੀ ਚਾਹੇ ਉਥੇ ਛੁੱਟੀਆਂ ਬਣਾ ਰਿਹਾ ਲੰਡਨ ਦੇ ਅੰਦਰ ਉਹਨਾਂ ਨੂੰ ਘੜੀਸ ਲਿਆ ਇਹ ਸਾਰੇ ਉਥੇ ਮੌਜੂਦ ਸੀਗੇ ਤੇ ਇਹਨਾਂ ਦੀ ਦੇਖਰੇਖ ਦੇ ਅੰਦਰ ਇੱਕ ਕੋਈ ਸ਼੍ਰੀਮਾਨ ਜੀ ਹੈਗੇ ਮਿਸਟਰ ਟੱਲ ਜਿਨ੍ਹਾਂ ਦਾ ਦਿੱਲੀ ਇਸ ਲੀਕਰ ਘਟਾਲੇ ਦੇ ਅੰਦਰ ਪਿਛਲੇ ਸਸੋਧਿਆ ਸਾਹਿਬ ਤੋਂ ਪਹਿਲਾਂ ਦੇ ਜੇਲ੍ਹ 'ਚ ਬੈਠੇ ਐ ਆ ਜਿਹੜੇ ਮਿਸਟਰ ਟੱਲ ਐ ਇਹ ਉਸ ਕੰਪਨੀ ਦੇ ਮਾਲਕ ਐ ਜਿਹੜੀ ਕੰਪਨੀ ਦਾ ਦਿੱਲੀ ਦੇ ਸਾਰੇ ਸਾਊਥ ਗਰੁੱਪ ਦੀ ਨੁਮਾਇੰਦਗੀ ਉੱਥੇ ਕਰ ਰਹੀ ਐ ਤੇ ਬਹੁਤ ਵੱਡਾ ਹਿੱਸਾ ਦਿੱਲੀ ਦੇ ਸ਼ਰਾਬ ਦੇ ਵਪਾਰ ਦੇ ਅੰਦਰ ਉਹਨਾਂ ਦਾ ਹਿੱਸਾ ਐ ਉਸੇ ਮਿਸਟਰ ਟੱਲ ਦੀ ਜਿਹੜੀ ਕੰਪਨੀ ਐ ਉਹ ਕੰਪਨੀ 2022 ਦੇ ਵਿੱਚ ਪੰਜਾਬ ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਸ ਤੋਂ ਪਹਿਲਾਂ ਉਸ ਸ਼੍ਰੀਮਾਨ ਦਾ ਪੰਜਾਬ ਦੇ दारू ਦੇ ਤੰਦੇ 'ਚ ਕੋਈ ਲੈਣ ਦੇਣਾ ਹੈ ਨਹੀਂ ਸੀ ਅੱਜ ਭਗਵੰਤ ਮਾਨ ਜੀ ਦੀ ਬਣੀ ਸਰਕਾਰ ਐਕਸਰਸਾਈਜ਼ ਮਿਨਿਸਟਰ ਚੀਮਾ ਸਾਹਿਬ ਆਮ ਆਦਮੀ ਪਾਰਟੀ ਦੇ ਸੁਪਰ ਚੀਫ ਮਿਨਿਸਟਰ राघव ਛੱਡਾ ਜੀ ਸੰਜੇ ਸਿੰਘ ਜੀ ਤੇ ਹੋਰ ਇਸ ਕਿਸਮ ਦੇ ਜਿਹੜੇ ਵਿਜੇਂਦਰ ਸਿੰਘ ਵਿਜੇਂਦਰ ਜੀ ਜਿਹੜੇ ਜੈਨ ਸਾਹਿਬ ਇਹਨਾਂ ਦੀ ਦੇਖ ਰੇਖ ਚ ਉਹੀ ਢੱਲ ਸਾਹਿਬ ਅੱਜ ਪੰਜਾਬ ਦੇ दारू ਦੇ ਤੰਦੇ ਦੇ ਅੰਦਰ 40% ਉਹਨਾਂ ਦਾ ਹਿੱਸਾ ਹੈਗਾ ਮੈਂ ਸਮਝਦਾ ਇਸ ਤੋਂ ਵੱਡਾ ਕੋਈ ਸਬੂਤ ਕਿਸੇ ਨੂੰ ਲੋੜ ਨਹੀਂ ਵੀ ਜਿਸ ਤਰ੍ਹਾਂ ਅੰਨੇ ਬਾਹ ਲੁੱਟ ਪਾਈ ਹੈ ਦਿੱਲੀ ਦੇ ਅੰਦਰ ਉੱਥੇ ਤੇ ਇਲਜ਼ਾਮ ਲੱਗੇ 100 ਕਰੋੜ ਰੁਪਏ ਦੇ ਇੱਥੇ ਜਿਹੜੇ ਹੈ ਕਿਉਂਕਿ ਹਜ਼ਾਰਾਂ ਕਰੋੜ ਰੁਪਈਆ ਇੱਥੇ ਨਿਕਲੇ ਆ ਉਹ ਪੈਸਾ ਸਾਨੂੰ ਬੀਜੇਪੀ ਨੂੰ ਅੰਦੇਸ਼ਾ ਹੈ ਆਮ ਆਦਮੀ ਪਾਰਟੀ ਦੀ ਕਰਤੂਤਾਂ ਨੂੰ ਨਿਗਾਚੇ ਰੱਖ ਕੇ ਇੱਥੇ ਇਲੈਕਸ਼ਨ ਦੇ ਦੌਰਾਨ ਹੁਣ 2 ਮਹੀਨੇ ਦੇ ਕਰੀਬ ਪਏ ਹੈ ਇੱਥੇ ਅੰਨੇਵਾ दारू ਵੀ ਕੋ ਮੰਡੀ ਜਾਊਗੀ ਤੇ ਉਹ ਜਿਹੜਾ ਕਰੋੜਾਂ ਹਰ ਰੁਪਈਆ ਇਹਨਾਂ ਨੇ दारू ਚੋਂ ਪੰਜਾਬ ਦਾ ਨੁਕਸਾਨ ਕੀਤਾ ਜਿਹੜਾ ਕਹਿੰਦੇ ਸੀ 40000 ਕਰੋੜ ਰੁਪਈਆ ਕੱਢਾਂਗੇ 40000 ਕਰੋੜ ਰੁਪਏ ਕੱਢਿਆ ਦਾ ਗਿਆ ਪੰਜਾਬ ਦੇ दारू ਦੇ ਦੰਦੇ ਤੋਂ ਪਰ ਉਹ ਸਾਰਾ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਤੱਕ ਪਹੁੰਚਿਆ ਇਹਦੇ ਵਾਸਤੇ ਅਸੀਂ ਅਪੀਲ ਕਰਨ ਆਏ ਆ ਅੱਜ ਇਲੈਕਸ਼ਨ ਕਮਿਸ਼ਨ ਨੂੰ ਤਾਂਕੀ ਫੌਰੀ ਤੌਰ ਤੇ ਈਡੀ ਨੂੰ ਕਹਿ ਕੇ ਜਾਂਚ ਕੀਤੀ ਜਾਵੇ ਬਿਨਾਂ ਸਮਾਂ ਵਿਅਰਥ ਕੀਤੇ ਹੋਏ ਇਹਨਾਂ ਦੇ ਜਿਨ੍ਹਾਂ ਨੇ ਜੇ ਸਬੂਤ ਇਹਨਾਂ ਨੇ ਖਤਮ ਕੀਤੇ ਹੈ ਕੋਈ ਬਚਦੇ ਸਬੂਤ ਕਾਬੂ ਕੀਤੇ ਜਾਣ ਪਾਲਸੀ ਦੇ ਜੇ ਕਾਪੀਜ਼ ਹੈ ਉਹ ਕਾਬੂ ਕੀਤੀਆਂ ਜਾਣ ਇਹ ਉਹਨਾਂ ਅਫਸਰਾਂ ਨੂੰ ਕਿਉਂਕਿ ਚਾਹੇ ਮਿਸਟਰ ਕੈਪਸਿਨਾ ਸੀਗੇ ਚਾਹੇ ਵਰਨ ਰੁੰਜਮ ਜੀ ਸੀਗੇ ਉਹਨਾਂ ਨੇ ਉੱਥੇ ਸਸੋਧਿਆ ਸਾਹ ਦੇ ਘਰੇ ਇਹਦੇ ਤੇ ਇਤਰਾਜ਼ ਕੀਤਾ ਸੀਗਾ ਤੇ ਇਤਰਾਜ਼ ਉਹਨਾਂ ਨੇ ਇਸ ਪਾਲਿਸੀ ਤੇ ਕੀਤਾ ਸੀ ਵੀ ਇਹਦੇ ਨਾਲ ਪੰਜਾਬ ਦੇ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਖਤਮ ਹੋ ਜਾਊਗਾ ਚਾਹੇ ਆਮ ਆਦਮੀ ਪਾਰਟੀ ਨੂੰ ਇਹਦੇ ਵਿੱਚ ਬਟਕ ਹੋਊਗੀ ਪੈਸੇ ਮਿਲਣਗੇ ਪਰ ਪੰਜਾਬ ਦਾ ਇਹਦੇ ਵਿੱਚ ਨੁਕਸਾਨ ਪੰਜਾਬ ਦੇ ਲੋਕਾਂ ਦੇ ਰੁਜ਼ਗਾਰ ਦਾ ਨੁਕਸਾਨ ਹੋਊਗਾ ਉਹਨਾਂ ਨੂੰ ਓਵਰਰੂਲ ਕੀਤਾ ਗਿਆ ਤੇ ਉਹਨਾਂ ਸਾਰੇ ਉਸ ਜਿਹੜੀ ਏਜੰਸੀ ਦੀ ਜਾਂਚ ਚੱਲ ਰਹੀ ਉਹਨੂੰ ਕੰਪਲੀਟ ਕਰਨ ਵਾਸਤੇ ਇੱਥੇ ਜੋ ਕੁਝ ਵੀ ਕਾਰਵਾਈ ਬਣਦੀ ਹੈ ਚਾਹੇ ਇੱਥੇ ਦੇ ਲੀਡਰ ਸਾਹਿਬਾਨ ਜਾਂ ਜਿਹੜੇ ਜਿਹੜੇ ਇਸ ਮੁਲੀ ਭਗਤ ਚੋਰੀ ਦੇ ਅੰਦਰ ਲੂਟ ਦੇ ਅੰਦਰ ਹਿੱਸਾ ਸੀਗਾ ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਦੀ ਪੁੱਛਗਿੱਛ ਹੋ ਕੇ ਇਸ ਜਾਂਚ ਨੂੰ ਸਿਰੇ ਤੇ ਲਾਇਆ ਜਾਵੇ ਆ ਅੱਜ ਅਸੀਂ ਬੇਨਤੀ ਕਰਨ ਇੱਥੇ ਆਏ ਸੀ